ਬਾਪੂ ਜੀ, ਚੰਗੀ ਸਿਹਤ ਹੈ ਤੁਹਾਡੀ।
ਹਾਂਜੀ। ਹਾਂਜੀ।
ਹੈਂ, ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ।
ਠੀਕ ਹੈ ਜੀ।
ਮੈਂ ਚਾਹੁੰਦਾ ਕਿ ਜਿਹੜੇ ਤੁਹਾਡਾ ਵੀਡੀਓ ਦੇਖਣਗੇ, ਉਹਨਾਂ ਨੂੰ ਦੱਸੋ ਲੰਮੀ ਉਮਰ ਦਾ ਰਾਜ ਕਿਆ ਹੈ, ਲੰਬੀ ਉਮਰ ਕਿੱਦਾਂ ਹੋ ਸਕਦੀ ਹੈ।
ਹਾਂਜੀ, ਠੀਕ ਹੈ। ਹਾਂਜੀ।
ਸਾਨੂੰ ਗਿਆਨ ਦਿਓ, ਸਾਨੂੰ ਕੋਈ ਜਾਣਕਾਰੀ ਦਿਓ, ਅਸੀਂ ਧਿਆਨ ਰੱਖੀਏ ਆਪਣੀ ਸਿਹਤ ਦਾ।
ਹਾਂ,
ਲੰਬੀ ਉਮਰ ਕਿੱਦਾਂ ਹੁੰਦੀ ਹੈ, ਦੱਸੋ ਜੀ।
ਉਮਰ ਤਾਂ ਜੀ ਹੁਣ ਮਹਾਰਾਜ ਦੇ ਹੱਥ ਹੈ ਉਮਰ ਦਾ ਤਾਂ।
ਹਾਂਜੀ।
ਜਦ ਆਪਾਂ ਨੇ ਪੈਦਾ ਹੋਣਾ, ਮਹਾਰਾਜ ਬੇ ਮਾਤਾ ਨੇ ਨਾ ਸਭ ਕੁਝ ਲਿਖ ਦੇਣਾ ਵੀ ਇੰਨੀ ਉਮਰ ਹੈ, ਇੰਨਾ ਇਹਨੇ ਖਾਣਾ ਪੀਣਾ, ਪਾਣੀ ਇੰਨਾ, ਰੋਟੀ ਰਾਸ਼ਨ ਇੰਨਾ, ਉਹ ਤਾਂ ਪਹਿਲਾਂ ਹੀ ਲਿਖ ਜਾਂਦਾ ਜੀ।
ਹੂੰ। ਅੱਛਾ। ਹੂੰ।
ਪੈਦਾ ਤਾਂ ਬਾਅਦ ਚ ਹੁੰਦੇ ਆਪਾਂ।
ਅੱਛਾ, ਪਹਿਲਾਂ ਲਿਖਿਆ ਜਾਂਦਾ ਹੈ।
ਹਾਂ, ਪਹਿਲਾਂ ਤਾਂ ਸਾਡੇ ਲੇਖ ਲਿਖ ਦੇਣਾ ਜੈ ਮਾਤਾ ਨੇ।
ਆਏ ਹਾਏ ਹਾਏ।
ਹਾਂ ਜੀ। ਕਈ ਤਾਂ ਵਿਚਾਰੇ ਵਿੱਚੇ ਮਰ ਜਾਂਦੇ ਪੇਟ ਦੇ, ਕਈ ਜੰਮਦੀ ਸਾਰੇ ਮਰ ਜਾਂਦੇ, ਕੋਈ ਦਸ ਸਾਲ ਦਾ ਵੀ ਮਰ ਜਾਂਦਾ।
ਹੂੰ।
ਇਹ ਤਾਂ ਕਿਆ, ਕਦੇ ਕੋਈ ਪੰਜਾਹ ਦਾ, ਕੋਈ ਸੱਤਰ ਦਾ, ਕੋਈ ਅੱਸੀ ਦਾ। ਇਹ ਤਾਂ ਜਿੰਨੀ ਕੁ ਉਮਰ ਲਿਖੀ ਹੁੰਦੀ ਹੈ ਮਾੜੀ ਮੋਟੀ ਉਮਰ ਤਾਂ ਪਹਿਲਾਂ ਲਿਖ ਹੁੰਦਾ, ਪੈਦਾ ਤਾਂ ਬਾਅਦ 'ਚ ਹੁੰਦਾ। ਹਾਂ ਜੀ।
ਹੂੰ।
ਲਿਖਣ ਵਾਲੀ ਜਿਹੜੀ ਬੇਮਾਤਾ ਹੈ, ਉਹ ਸਾਡਾ ਉਹਨਾਂ ਹਿਸਾਬ ਕਿਤਾਬ ਸਾਰਾ ਪਹਿਲਾਂ ਲਿਖ ਦੇਣਾ, ਪੈਦਾ ਅਸੀਂ ਬਾਅਦ 'ਚ ਹੋਣਾ।
ਹੂੰ। ਹੂੰ।
ਹਾਂ ਜੀ।
ਹੂੰ।
ਉਹ ਤੁਸੀਂ ਵੀ ਲਾ ਲਓ ਹਿਸਾਬ ਹੁਣ ਬਈ, ਫਿਰ ਬਾਅਦ ਵਿੱਚ ਤਾਂ ਕਿਆ ਪਤਾ ਲੱਗਦਾ ਕਿੱਕਣਾ ਕਿਆ ਕਰਨਾ ਕਿਆ ਕਰਨਾ, ਉਹਦਾ ਪਹਿਲਾਂ ਹੀ ਲੇਖ ਲਿਖ ਦਿੰਦੇ ਆ। ਹਾਂ ਜੀ, ਸਾਨੂੰ ਤਾਂ ਮੈਨੂੰ ਤਾਂ ਐਂ ਹਿਸਾਬ ਲੱਗਦਾ।
ਹੂੰ। ਹੂੰ।
ਹਾਂ।
ਲਓ ਜੀ, ਬਾਪੂ ਜੀ ਨੇ ਬਿਲਕੁਲ ਵੀ ਕ੍ਰੈਡਿਟ ਨਹੀਂ ਲਿਆ ਕਿਸੇ ਗੱਲ ਦਾ ਜੀ, ਵਾਹਿਗੁਰੂ ਤੇ ਛੱਡ ਦਿੱਤੀ ਗੱਲ ਜੀ ਕਿ ਵਾਹਿਗੁਰੂ ਨੇ ਹੀ ਨਿਰਧਾਰਤ ਕੀਤੀ ਜੀ ਉਮਰ। ਆਹ ਹੈ ਸ਼ਖਸੀਅਤ ਆ ਜੀ। ਅ, ਅਕਸਰ ਕਈ ਵਾਰ ਅਸੀਂ ਕੋਈ ਗੱਲ ਕਰਦੇ ਹਾਂ ਤਾਂ ਕਹਿੰਦੇ ਜੀ ਆਹ ਕਰਨਾ ਚਾਹੀਦਾ, ਆਹ ਕਰਨਾ ਚਾਹੀਦਾ, ਖਾਣਾ ਇਸ ਤਰ੍ਹਾਂ ਚਾਹੀਦਾ, ਲੇਕਿਨ ਬਾਪੂ ਜੀ ਦੀ ਸੋਚ ਦੇਖੋ ਕਿੰਨੀ ਵਧੀਆ ਜੀ। ਕਰਿਓ ਇਸ ਗੱਲ ਦੇ ਉੱਤੇ ਕਮੈਂਟ ਜੀ। ਵਾਹ ਜੀ ਵਾਹ ਬਾਪੂ ਜੀ, ਪਰ ਫੇਰ ਵੀ ਆਪਣੇ ਹੱਥ 'ਚ ਖਾਣਾ ਪੀਣਾ ਤਾਂ ਹੁੰਦਾ ਨਾ ਜੀ।
ਹਾਂਜੀ।
ਹਾਂਜੀ, ਉਹ ਸਹੀ ਖਾਧਾ ਪੀਤਾ ਤੁਸੀਂ, ਹਜ਼ਮ ਕੀਤਾ ਸੀ।
ਹਾਂਜੀ, ਖਾ ਖਾਧਾ ਪੀਤਾ ਬਥੇਰਾ ਹੈ ਜੀ।
ਹੂੰ।
ਹਾਂ ਜੀ।
ਪੁਰਾਣੇ ਸਮੇਂ 'ਚ ਖਾਣਾ ਰੋਟੀ ਰਾਟੀ ਕਿੱਦਾਂ ਬਣਦੀ ਸੀ, ਕਿਆ ਖਾਂਦੇ ਸੀਗੇ?
ਜਾਂ ਤਾਂ ਜੀ ਬੇੜਾ ਦੇ ਰੋਟੀ ਛੋਲੇ ਬਹੁਤ ਹੈ ਨਾ।
ਅੱਛਾ।
ਸੰਝਾਂ ਨੂੰ ਬੇੜੇ ਦੀ ਰੋਟੀ ਖਾਣੀ, ਸਵੇਰ ਬਾਅਦ ਹਾਜ਼ਰੀ ਦੀ ਲੱਸੀ ਨਾਲ ਬੇੜੇ ਦੀ ਰੋਟੀ,
ਅੱਛਾ।
ਵਿੱਚ ਛੋਲੇ ਪਾ ਪਾ ਦਿੰਦੇ ਆ ਨਾ ਕਣਕ ਵਿੱਚ, ਉਹ ਉਹ ਬੇੜਾ ਬਣ ਜਾਂਦਾ।
ਹੂੰ। ਹੂੰ।
ਹਾਂ ਜੀ।
ਠੀਕ ਹੈ।
ਉਹਦਾ ਰੋਟੀ ਹੁਣ ਮਿਲਦੀ ਨਹੀਂ ਹੈ ਬੇੜੇ ਦੀ ਤਾਂ।
ਹੂੰ।
ਹਾਂ।
ਅਸੀਂ ਹੁਣ ਸ਼ੁਰੂ ਕਰਨੀ ਹੈ ਕੁਰਾਲੀ।
ਹਾਂਜੀ। ਅੱਛਾ ਜੀ।
ਆ ਛੋਟਾ ਭਰਾ ਭਰਾ ਕਹਿੰਦਾ, ਮੈਂ ਕਹਿੰਦਾ ਖੋਲਣਾ ਕੁਛ, ਕਹਿੰਦਾ ਅਸੀਂ ਬੇਰੜੇ ਦੀ ਰੋਟੀ ਸ਼ੁਰੂ ਕਰ ਦੇਣੀ ਹੁਣ, ਉੱਥੇ ਲੋਕ ਖਾਇਆ ਕਰਨਗੇ ਆ ਕੇ।
ਹਾਂ, ਬੇੜੇ ਦੀ ਰੋਟੀ ਤਾਂ ਜੀ ਤਾਕਤ ਵਾਲੀ ਹੈ।
ਅੱਛਾ ਜੀ।
ਹਾਂ।
ਹੂੰ।
ਨਾਲੇ ਭੁੱਖ ਨਹੀਂ ਲੱਗਣ ਦਿੰਦੀ।
ਅੱਛਾ।
ਹਾਂ, ਆਹ ਲੱਗਦੀ ਬਹੁਤ ਸਵਾਦ ਹੈ।
ਹੂੰ।
ਹਾਂ, ਹੁਣ ਤਾਂ ਛੋਲੇ ਹੈ ਨਹੀਂ ਨਾ, ਨਾ ਹੁਣ ਤਾਂ ਕਣਕ ਹੀ ਚੱਲਦੀ ਹੈ।
ਹਾਂ,
ਹਾਂ ਜੀ।
ਜਦ ਤਾਂ ਛੋਲੇ ਨਾਲੇ ਬੀਜਦੇ ਸੀ ਹੈ ਨਾ ਕਣਕ ਦੇ।
ਹਾਂ ਜੀ ਹਾਂ।
ਹੂੰ।
ਜਦ ਤਾਂ ਛੋਲੇ ਚਰੀਆਂ ਦੇ ਵੱਢਾਂ 'ਚ ਬਹੁਤ ਹੁੰਦੇ ਤੇ ਜੀ।
ਅੱਛਾ।
ਹਾਂ ਜੀ।
ਹੂੰ।
ਉਹ ਵੀ ਕਣਕ ਵਿੱਚ ਬੀਜ ਦੇਣਾ ਛੋਲੇ, ਬੇੜਾ ਹੋ ਜਾਂਦਾ ਤਾ।
ਹੂੰ।
ਹਾਂ, ਰੋਟੀ ਬੇੜੇ ਦੀ ਤਾਂ ਬਹੁਤ ਵਧੀਆ ਜੀ, ਨਾਲ ਨਿੱਗਰ ਰੋਟੀ ਹੁੰਦੀ ਆ ਉਹ।
ਹੂੰ।
ਹਾਂ, ਤਾਕਤ ਵਾਲੀ ਹੈ।
ਹੂੰ।
ਹਾਂ।
ਤੁਸੀਂ ਤਾਂ ਖਾਧੀ ਜੀ ਪਿੱਛੇ ਬੇਬੇ ਤੇ ਬਣਾਈ ਸੀ ਬੇਰੜੇ ਦੀ ਰੋਟੀ ਜੀ।
ਹਾਂ ਹਾਂ, ਬਹੁਤ ਮਜ਼ੇਦਾਰ ਹੈ ਬਾਪੂ, ਸਹੀ ਕਹਿ ਰਿਹਾ, ਬਹੁਤ ਸਵਾਦ ਹੁੰਦੀ ਹੈ ਜੀ ਔਰ ਤਾਕਤ ਵਾਲੀ, ਭੁੱਖ ਜਿਹੜੀ ਘੱਟ ਲੱਗਦੀ। ਬਾਪੂ ਨੇ ਗੱਲ ਕਹੀ ਨਾ ਬਾਪੂ, ਸਵੇਰੇ ਜੇ ਖਾ ਲਈਏ ਆਪਾਂ ਦੋ ਰੋਟੀਆਂ ਬੇਰੜੀ ਦੇ ਖਾ ਲਓ, ਸੰਝਾਂ ਤੱਕ ਭੁੱਖ ਨਹੀਂ ਲੱਗਦੀ ਫਿਰ।
ਹਾਂ ਜੀ ਹਾਂ।
ਹੂੰ।
ਬੇੜੇ ਦੀ ਰੋਟੀ ਤਾਂ ਹੁੰਦੀ ਵੀ ਬਹੁਤ ਕੰਮ ਦੇ ਨਾਲ ਸਵਾਦ।
ਇਹ ਖਾ ਕੇ ਆਇਆ ਇਹ ਇਹ ਖਾ ਕੇ ਆਇਆ, ਇੱਕ ਬੇਬੇ ਨੇ ਬਣਾਈ ਸੀ, ਕਿਆ ਨਾਮ ਸੀ ਜੀ ਬੇਬੇ ਦਾ ਜੀ?
ਹਾਂ।
ਬੇਬੇ ਨਛੱਤਰ ਕੌਰ, ਉਹਨਾਂ ਦਾ ਨਾਮ ਵੀ ਨਛੱਤਰ ਕੌਰ ਹੀ ਹੈ, ਸੀਹੋ ਮਾਜਰੇ।
ਉਹ ਆਪਾਂ ਮ- ਗਏ ਸੀ। ਨਛੱਤਰ ਕੌਰ, ਸਿੰਘੋ ਮਾਜਰੇ, ਸਿੰਘੋ ਮਾਜਰੇ ਇੱਕ ਬੇਬੇ ਹੈਗੀ ਆ, ਉਹਨੇ ਬਣਾਈ, ਨੱਬੇ ਕੁ ਸਾਲ ਦੀ, ਪਚਾਨਵੇਂ ਸਾਲ ਦੀ ਉਮਰ ਹੈ।
ਹਾਂ। ਹਾਂ। ਅੱਛਾ।
ਉਹ ਇਹ ਗਿਆ ਉੱਥੇ, ਉਹਨੇ ਬੇਰੜੇ ਦੀ ਰੋਟੀ ਬਣਾ ਕੇ ਖਿਲਾਈ ਇਹਨੂੰ।
ਉਹ ਤਾਂ ਜੀ ਬਹੁਤ ਵਧੀਆ ਲੱਗਦੀ ਹੈ।
ਹਾਂ, ਨਹੀਂ ਬਾਪੂ ਦੇ ਚਿਹਰੇ ਤੇ ਮੁਸਕਰਾਹਟ ਆ ਗਈ ਬੇ- ਬੇਰੜੇ ਦੀ ਰੋਟੀ ਦੇ ਜੀ। ਹੈਂ, ਠੀਕ ਹੈ।
ਹਾਂ।
ਹੁਣ ਖਾਣੀ ਹੈ, ਬਣਾਈਏ ਕਿਸੇ ਦਿਨ ਬੇਰੜੇ ਦੀਆਂ ਰੋਟੀਆਂ ਬਣਾਈਏ ਕਿਸੇ ਦਿਨ।
ਹੈਂ? ਹਾਂ ਹਾਂ, ਬਣਾ ਲਓ।
ਹਾਂ,
ਮੈਂ ਤਾਂ ਅੱਜ ਦੁਪਹਿਰੇ ਵੀ ਖਾ ਕੇ ਆਇਆ, ਘਰਾਂ ਬਣਾ ਲੈਂਦਾ ਮੈਂ ਤਾਂ ਪਾਣੀ ਹੱਥੀ।
ਹਾਂ, ਠੀਕ ਹੈ ਜੀ।
ਪਾਣੀ ਇੱਥੇ ਰੋਟੀ ਖਾਂਦਾ ਇਹ।
ਹਾਂ ਜੀ ਹਾਂ।
ਹੂੰ।
ਪਾਣੀ ਹੱਥੀਂ ਬਹੁਤ ਵਧੀਆ ਹੁੰਦੀ ਹੈ ਜੀ।
ਅੱਛਾ।
ਹਾਂ।
ਹੂੰ। ਮੱਖਣੀ ਮੁੱਖਣੀ ਨਾਲ ਹੈ ਜੀ।
ਹਾਂ, ਮੱਖਣੀ ਚਾਹੀਦੀ ਨਾਲ ਥੋੜ੍ਹੀ।
ਹੂੰ। ਅੱਛਾ, ਮੱਖਣੀ ਚਾਹੀਦੀ ਹੈ।
ਹਾਂ।
ਹੂੰ। ਪਿੰਨੀਆਂ ਪੁੰਨੀਆਂ ਦੀ ਗੱਲ ਕਰਦੇ ਕੋਈ ਕਹਿੰਦੇ ਕੀ ਤੁਸੀਂ ਕਹਿ ਰਹੇ ਸੀ ਪਿੰਨੀਆਂ ਬਣਾਉਣੀਆਂ,
ਪਿੰਨੀਆਂ ਤਾਂ ਸਿਆਲ ਵਿੱਚ ਬਣਾਉਂਗੇ ਜੀ।
ਬਣਾਉਂਗੇ ਐਤਕੀ?
ਹਾਂ।
ਅੱਛਾ, ਕੀ
ਉਹ ਤਾਂ ਉਹ ਤਾਂ ਮੇਰਾ ਜਾਂਦਾ ਵਾ ਅੱਧਾ ਕਿੱਲੋ ਕੋਈ ਊਂ ਭਰ ਲੈਂਦਾ ਵਾ ਸ਼ੱਕਰ ਵਿੱਚ ਮਾੜਾ ਮੋਟਾ।
ਆ ਦਿਖਾਇਆ ਜੀ ਬਾਪੂ ਜੀ ਦਾ ਘੀ ਲਿਆਓ ਜੀ ਜਰਾ। ਆ ਦੇਖੋ ਜੀ, ਇੱਕ ਸੌ ਦਸ ਸਾਲ ਦੇ ਬਾਪੂ ਜੀ ਔਰ ਕੀ ਕਹਿੰਦੇ ਅੱਧਾ ਕਿਲੋ ਰੱਖਿਆ ਹੋਇਆ। ਆ ਲਓ ਜੀ, ਬਾਪੂ ਜੀ ਕਹਿੰਦੇ ਘੀ ਰੱਖਿਆ ਹੋਇਆ ਟਰੰਕ 'ਚ। ਆਹ ਤਾਂ ਕਮਾਲ ਦੀ ਗੱਲ ਹੈ, ਸੰਭਾਲ ਕੇ ਰੱਖਿਆ ਹੋਇਆ ਹੈ ਜੀ। ਹੈ ਬਾਪੂ ਜੀ, ਕੀ ਟਰੰਕ 'ਚ ਰੱਖਿਆ ਵਾ?
ਹਾਂ। ਫਿਰ ਹਾਂ ਹਾਂ, ਫਿਰ ਆਏ ਨਿਆਣੇ ਖਾ ਲੈਂਦੇ, ਕੱਢ ਲੈਂਦੇ ਆ।
ਅੱਛਾ ਅੱਛਾ, ਲਓ ਜੀ, ਕਮਾਲ ਦੀ ਗੱਲ ਹੈ। ਹੂੰ।
ਆਪਣੇ ਹੱਥ ਰੱਖੀ ਦਾ ਜੀ।
ਆਪਣੇ ਹੱਥ ਰੱਖਣਾ ਕੀ?
ਹਾਂ।
ਹੂੰ। ਆ ਲਓ ਜੀ, ਆਹ ਤਾਂ ਕਮਾਲ ਹੈ ਭਾਈ ਸਾਹਿਬ ਹੈ। ਆ ਦੇਖੋ ਬਾਪੂ ਜੀ ਕੀ ਕਹਿੰਦੇ, ਤੁਹਾਨੂੰ ਵੀ ਨਹੀਂ ਪਤਾ ਕਿੱਥੇ ਰੱਖਿਆ ਵਾ ਇਹਨਾਂ ਨੇ।
ਅਸੀਂ ਤਾਂ ਰੋਟੀ ਦੇ ਦਿੰਦੇ ਆ।
ਅੱਛਾ, ਕੀ ਆਪੇ ਲਾ ਲੈਣਾ ਇਹਨਾਂ ਨੇ। ਹਾਂ, ਆ ਲਓ ਜੀ, ਕੀ ਮੈਂ ਕਿਹਾ ਕੀ ਲੱਭਣ ਲੱਗੇ ਜੀ ਇਹਨਾਂ ਦਾ ਅੱਜ।
ਕੀ?
ਆ, ਲਿਆਓ ਜੀ, ਕੀ ਲੱਜੋ ਜੀ। ਆ ਉਤਰ ਜੂਗੇ ਆਪਣੇ ਆਪ ਜੀ?
ਹਾਂ।
ਉਤਰ ਜੂਗੇ?
ਹਾਂ ਹਾਂ।
ਉਤਰੋ ਉਤਰੋ। ਆ ਲਓ ਜੀ, ਦੇਲੀ ਕਾਫੀ ਉੱਚੀ ਹੈ ਪਰ ਬਾਪੂ ਜੀ ਇੱਕ ਸੌ ਦਸ ਸਾਲ ਦੇ।
ਉਤਰਨਾ ਚੜ੍ਹਨਾ ਤਾਂ ਹੈ ਹੋਈ ਜੀ।
ਹੈ ਜੀ, ਕਿੱਥੇ ਰੱਖਿਆ ਵਾ
ਉੱਚੀ ਹੈ ਔਰ ਟਰੰਕ ਵਿੱਚ ਹੈ।
ਉਹ ਟਰੰਕ? ਚਾਬੀ ਕਿੱਥੇ ਹੈ?
ਇੱਕ ਸੌ ਦਸ ਸਾਲ ਦੇ ਬਾਪੂ ਜੀ ਔਰ ਘੀ ਜਿਹੜਾ ਲੱਭ ਰਹੇ ਜੀ, ਦੇਖੋ ਆਪਣਾ ਘੀ ਰੱਖਿਆ ਸੰਭਾਲ ਕੇ ਇਹਨਾਂ ਨੇ। ਆ ਚਾਬੀ ਲੈ ਰਹੇ ਜੀ ਇੱਥੋਂ, ਇੱਥੋਂ ਚੱਕਣਗੇ ਚਾਬੀ ਜੀ ਬਾਪੂ ਸਰਵਣ ਸਿੰਘ ਜੀ, ਔਰ ਇੱਥੋਂ ਚਾਬੀ ਚੱਕ ਕੇ ਹੁਣ ਘੀ ਕੱਢਣਗੇ ਜੀ। ਆਹ ਕਹਿੰਦੇ ਜੀ ਘੀ ਖਾਣਾ ਚਾਹੀਦਾ, ਡਾਕਟਰ ਕਹਿੰਦੇ ਨਹੀਂ ਖਾਣਾ ਚਾਹੀਦਾ। ਹੁਣ ਆਹ ਤਾਂ ਸਾਨੂੰ ਸਮਝ ਨਹੀਂ ਆਈ ਜੀ ਗੱਲ ਜੀ। ਹੈਲਥ ਫੇਲ ਕਰਤਾ ਜੀ ਹੈਲਥ ਡਿਪਾਰਟਮੈਂਟ। ਦੇਖੋ ਜੀ ਇਹਨਾਂ ਨੇ ਕਹਿੰਦੇ ਜੀ ਜਿਹੜੇ ਡਾਕਟਰ ਕਹਿੰਦੇ ਜੀ ਘੀ ਨਹੀਂ ਖਾਣਾ ਚਾਹੀਦਾ, ਇਹ ਕਹਿੰਦੇ ਖਾਣਾ ਚਾਹੀਦਾ ਜੀ। ਆਹ ਦੇਖੋ ਜੀ ਘੀ ਦੀ ਚਾਬੀ ਲੱਭ ਕੇ ਦੱਸਣਗੇ ਜੀ ਹੁਣ ਜੀ। ਇੱਥੇ ਰੱਖੀ ਵੀ ਚਾਬੀ,
ਹਾਂ, ਇਹਦੇ ਵਿੱਚ, ਹਾਂ ਹਾਂ, ਇਹਦੇ ਵਿੱਚ ਹੈ ਜੀ।
ਆ ਇਹਦੇ ਵਿੱਚ ਚਾਬੀ ਰੱਖੀ ਵੀ ਹੈ।
ਹਾਂ,
ਆ ਪਾਇਓ ਜੀ ਕੈਮਰਾ ਥੋੜਾ ਜਿਹਾ, ਚਾਬੀ ਲੱਭ ਵੀ ਰਹੀ ਹੈ। ਲਓ ਜੀ, ਆ ਆਹ ਦੇਖੋ ਤਾਂ ਹੈ ਨਹੀਂ, ਨਹੀਂ ਨਹੀਂ ਲੱਭੀ ਨਹੀਂ ਜੀ।
ਉਰੇ ਲਿਆਓ ਜੀ।
ਆ ਲਓ ਲੱਜ ਗਈ।
ਹਾਂ ਆਹ,
ਆ ਲਓ ਜੀ ਘੀ ਦੀ ਚਾਬੀ ਜੀ। ਆਹ ਦੇਖੋ ਜੀ ਬਾਪੂ ਸਰਵਣ ਸਿੰਘ ਜੀ, ਇੱਕ ਸੌ ਦਸ ਸਾਲ ਦੀ ਉਮਰ, ਘੀ ਰੱਖਿਆ ਟਰੰਕ 'ਚ ਇਹਨਾਂ ਨੇ ਆਪਣਾ ਜੀ, ਔਰ ਇੱਥੇ ਇਹ ਬੈਠ ਕੇ ਘੀ ਆਪਣਾ ਅਲੱਗ ਰੱਖਿਆ ਹੋਇਆ ਜੀ ਇਹਨਾਂ ਨੇ ਜੀ। ਹੂੰ ਲਓ ਜੀ ਰਜੇਸ਼ ਜੀ, ਆ ਦੇਖਿਆ ਜੀ ਕਮਾਲ ਜੀ ਫਿਰ।
ਹਾਂਜੀ।
ਹੈਂ ਕੈਮਰਾ ਠੀਕ ਪਾਈ ਜਾਓ ਤੁਸੀਂ, ਕੈਮਰੇ ਨਾ ਮਿਸ ਕਰ ਦਿਓ ਕਿਤੇ ਜੀ, ਕਿਉਂਕਿ ਚਾਬੀ ਚੁੱਬੀ ਦਿਖਾ ਦਿਓ ਬਾਪੂ ਜੀ ਕਿੱਦਾਂ ਲਾ ਰਹੇ ਜੀ ਹੁਣ। ਹਾਂ ਆਹ ਦੇਖੋ ਜੀ ਕੀ ਕੱਢਣ ਲੱਗੇ ਜੀ ਬਾਪੂ ਜੀ, ਆਹ ਦੇਖੋ ਜੀ। ਹੈਂ ਡਾਕਟਰ ਕਹਿੰਦੇ ਘੀ ਨਹੀਂ ਖਾਣਾ ਚਾਹੀਦਾ, ਪੀਜੀਆਈ ਵਾਲੇ ਵੀ ਕਹਿੰਦੇ ਘੀ ਨਹੀਂ ਖਾਣਾ ਚਾਹੀਦਾ, ਆ ਬਾਪੂ ਕਹਿੰਦਾ ਮੈਂ ਘੀ ਖਾਂਦਾ ਰੋਜ਼ ਜੀ, ਨਾਲੇ ਰੱਖਿਆ ਟਰੰਕ 'ਚ। ਹੈ
ਲਓ ਜੀ।
ਆਹ ਲਓ ਜੀ। ਹਾਂ ਕਿਆ ਕਹਿੰਦੇ ਜੀ ਫਿਰ ਹੁਣ ਦੱਸੋ ਤੁਸੀਂ ਫਿਰ ਡਾਕਟਰ ਸਾਹਿਬ, ਤੁਸੀਂ ਵੀ ਦੱਸੋ, ਫਾਰਮੇਸੀ ਕੀਤੀ ਹੋਈ ਤੁਸੀਂ।
ਦੇਖੋ ਜੀ, ਜੇ ਤਾਂ ਹੁਣ ਇੱਕ ਸੌ ਦਸ ਸਾਲ ਤੱਕ ਬੰਦਾ ਪਹੁੰਚ ਗਿਆ, ਫਿਰ ਤਾਂ ਅਸੀਂ ਕਿੰਤੂ ਪਰੰਤੂ ਕਰ ਹੀ ਨਹੀਂ ਸਕਦੇ।
ਹੂੰ ਕਰ ਹੀ ਨਹੀਂ ਨਾ ਸਕਦੇ। ਹੂੰ ਆਹ ਦੇਖੋ ਜੀ ਕੀ ਜੀ, ਆਹ ਦੇਖੋ ਜੀ ਬਾਪੂ ਜੀ ਨੇ ਕੀ ਰੱਖਿਆ ਜੀ।
ਤੁਸੀਂ ਤਾਂ ਮੇਰੀ ਪੋਲ ਕੱਢਤੀ।
ਹਾਂ ਪੋਲ ਖੋਲਤੀ ਅੱਜ, ਪੋਲ ਖੋਲਤੀ ਬਾਪੂ ਜੀ ਦੀ।
ਹਾਂ
ਮੈਂ ਤਾਂ ਹੀ ਦੱਸੀ ਵੀ ਇੱਕ ਇੱਕ ਸੌ ਦਸ ਸਾਲ ਦੀ ਉਮਰ ਦਾ ਰਾਜ ਵੀ ਦਿਖਾ ਦਈਏ। ਆਹ ਜੀ ਇੱਕ ਸੌ ਦਸ ਸਾਲ ਦੀ ਉਮਰ ਦਾ ਰਾਜ ਜੀ।
ਆ ਕੱਢ।
ਹੂੰ ਅੱਛਾ ਆਹ ਲਿਫਾਫਾ ਲਾ ਕੇ ਰੱਖਿਆ ਹੋਇਆ ਹੈ,
ਹਾਂ ਹਾਂ, ਆ ਖੋਲੋ, ਆ ਖੋਲੋ।
ਖੋਲੋ ਤੁਸੀਂ, ਖੋਲੋ ਦੇਖਾਂ ਤੁਹਾਡੀ ਤਾਕਤ। ਆਹ ਦੇਖੋ ਤਾਕਤ ਹਾਲ ਹੈ ਹੈ।
ਤਾਂ ਐਂ ਤਾਂ ਖੋਲਣਾ ਕੁਛ ਨਹੀਂ ਲੱਗਦਾ।
ਅੱਛਾ ਆਹ ਲਓ ਜੀ ਘੀ ਦੇਖੋ ਜੀ। ਹੂੰ ਬਿਲਕੁਲ ਸ਼ੁੱਧ ਘੀ ਜੀ। ਬਾਪੂ ਜੀ ਦੀ ਸਿਹਤ ਦਾ ਰਾਜ ਘੀ ਜੀ। ਡਾਕਟਰ ਕਹਿੰਦੇ ਘੀ ਨਹੀਂ ਖਾਣਾ, ਬਾਪੂ ਜੀ ਕਹਿੰਦੇ ਘੀ ਹੀ ਮੇਰੀ ਉਮਰ ਦਾ ਰਾਜ ਹੈ ਜੀ। ਇੱਕ ਸੌ ਦਸ ਸਾਲ ਦੀ ਉਮਰ ਹੈ ਬਾਪੂ ਸਰਵਣ ਸਿੰਘ ਜੀ ਦੀ, ਪਿੰਡ ਟੰਗਰਾਲੀ ਹੈ ਜੀ, ਇੱਕ ਸੌ ਗਿਆਰਾਂ ਕਹੀ ਜਾਂਦੇ ਜੀ ਦੇਖੋ।
ਖਾਣਾ ਤਾਂ ਚਾਹੀਦਾ ਜੀ। ਹੋਰ ਖਾਵੇ ਵੀ ਕਿਆ, ਕਿਆ ਖਾਵੇ, ਕ- ਤੁਰਨਾ ਫਿਰਨਾ ਵੀ, ਕੰਮ ਵੀ ਕਰਨਾ ਲੋਕਾਂ ਨੇ।
ਹਾਂ ਹਾਂ ਕਮਾਲ ਦੀ ਗੱਲ ਹੈ।
ਹਾਂ ਜੀ।
ਅੱਜ ਤਾਂ ਆਪਾਂ ਨੇ ਪੋਲ ਖੋਲਤੀ ਤੁਹਾਡੀ ਫਿਰ ਇਹ। ਹੁਣ ਠਿਕਾਣਾ ਬਦਲ ਲਿਓ ਅਗਲੀ ਵਾਰ, ਠਿਕਾਣਾ ਬਦਲ ਲਿਓ ਘੀ ਦਾ।
ਹੈ
ਹੁਣ ਪਤਾ ਲੱਗ ਗਿਆ ਕਿੱਥੇ ਪਿਆ।
ਹਾਂ ਹਾਂ, ਆਦਾ ਹੈ।
ਹਾਂ ਲਓ ਠੀਕ ਹੈ। ਅੱਛਾ, ਕਿ- ਕਿੱਕਣ ਖਾਂਦੇ ਜੀ ਘੀ ਫਿਰ ਤੁਸੀਂ ਇਹ ਦੱਸਿਓ ਜਰਾ, ਖਾਂਦੇ ਖਾਂਦੇ ਕਿੱਕਣ ਹੈ?
ਸ਼ੱਕਰ ਵਿੱਚ ਪਾ ਲਈਦਾ ਤੱਤਾ ਕਰਕੇ। ਕੀ ਕੀ ਤੱਤਾ ਕਰੋ, ਕੌਲੀ 'ਚ ਸ਼ੱਕਰ ਪਾ ਲਓ ਜਿੰਨੇ ਕਿ ਲੋੜ ਆ।
ਅੱਛਾ। ਹੂੰ।
ਹਾਂ ਜੀ, ਇਹਦੇ ਵਿੱਚ ਪਾ ਦਿਓ ਜੀ।
ਇਹਦੇ ਵਿੱਚ ਪਾ ਦਿੰਦੇ ਆ ਜੀ।
ਹਾਂ ਜੀ।
ਆ ਦੇਖੋ ਜੀ, ਘੀ ਸ਼ੱਕਰ ਮੁਹਾਵਰਾ ਵੀ ਹੈਗਾ, ਇੱਕ ਕਹਾਵਤ ਵੀ ਹੈਗੀ ਘੀ ਸ਼ੱਕਰ ਜੀ। ਕਹਿੰਦੇ ਘੀ ਸ਼ੱਕਰ ਇੱਕ ਮੁਹਾਵਰਾ ਵੀ ਹੈਗਾ ਨਾ, ਤੇਰੇ ਮੂੰਹ 'ਚ ਘੀ ਸ਼ੱਕਰ ਕਹਿੰਦੇ ਆ ਜੀ।
ਹਾਂ ਜੀ। ਹਾਂ ਜੀ, ਹਾਂ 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 ਮੁਹਾਵਰਾ ਵੀ ਹੈਗਾ।
ਹਾਂ, ਪੰਜਾਬੀ ਵਿਰਸੇ ਤੇ ਕੰਮ ਕਰਦੇ ਆ ਜੀ। ਹੂੰ। ਆ ਦੇਖੋ ਠੀਕ ਹੋ ਗਿਆ ਬੰਦ, ਚੈੱਕ ਕਰ ਲਓ ਇੱਕ ਵਾਰੀ, ਇੱਕ ਵਾਰੀ ਚੈੱਕ ਕਰ ਲਓ ਜਰਾ। ਠੀਕ ਬੰਦ ਹੋ ਗਿਆ ਇਹ?
ਹਾਂ ਜੀ, ਹਾਂ।
ਚੈੱਕ ਕਰ ਲਓ, ਹੋ ਗਿਆ?
ਬਸ ਜੀ, ਹਾਂ ਹਾਂ ਹਾਂ।
ਹੋ ਗਿਆ ਜੀ। ਬਾਅਦ ਚ ਤੇ ਕਿਹੋ ਨਾ ਵੀ ਕੀ ਗਿਰ ਗਏ, ਗੇਰ ਗਏ ਮੁੰਡੇ ਆ ਗਏ ਹੈਂ।
ਇਹਦੇ ਵਿੱਚ ਪਾ ਦਿਓ ਜੀ।
ਦੇਖੋ ਜੀ, ਸੱਠ ਸਾਲ ਦੀ ਉਮਰ ਹੋ ਚੱਲੀ ਹੈ, ਬਾਪੂ ਦੇ ਸਾਹਮਣੇ ਤਾਂ ਅਸੀਂ ਮੁੰਡੇ ਹੀ ਆ ਜੀ। ਇੱਕ ਸੌ ਦਸ ਸਾਲ ਦੀ ਉਮਰ ਹੈ ਇਹਨਾਂ ਦੀ ਜੀ। ਕਈ ਵਾਰੀ ਲੋਕ ਮੈਨੂੰ ਕਮੈਂਟ ਕਰਦੇ ਵੀ ਤੁਸੀਂ ਕਿੱਥੋਂ ਮੁੰਡੇ ਹੋ ਗਏ ਜੀ, ਇਹਨਾਂ ਦੇ ਸਾਹਮਣੇ ਮੁੰਡੇ ਹੀ ਆ ਜੀ ਅਸੀਂ।
ਪਤਾ ਜੀ,
ਹਾਂ, ਜੇ ਕਿਸੇ ਨੇ ਆਪਣੇ ਆਪ ਨੂੰ ਜਵਾਨ ਕਰਨਾ ਹੋਵੇ ਨਾ ਜੀ, ਬਜ਼ੁਰਗ ਦੇ ਕੋਲ ਚੱਲ ਜਾਓ, ਫਿਰ ਤੁਸੀਂ ਮੁੰਡੇ ਬਣ ਜਾਓਗੇ।
ਸਿਆਲ ਵਿੱਚ ਹੋਰ ਲਿਆਉਂਗੇ, ਫਿਰ ਦੋ ਸੇਰ ਇਕੱਠਾ ਰਲਾ ਕੇ ਪਿੰਨੀਆਂ ਬਣਾ ਲੈਣੀਆਂ।
ਹੈ ਜੀ।
ਬਸ ਆਹ ਠੰਡ ਜੀ ਹੋ ਜਾਣਾ, ਫਿਰ ਪਿੰਨੀਆਂ ਬਣਾ ਲੂੰਗੇ।
ਅੱਛਾ,
ਉਹ ਸੇਰ ਹੋਰ ਲਿਆਉਂਗਾ, ਚੱਲ।
ਲਓ ਜੀ, ਆਹ ਦੇਖੋ ਜੀ ਕੀ ਬਾਪੂ ਜੀ ਨੇ ਕਿੱਦਾਂ ਹੁਣ ਦੇਖੋ ਵਾਪਸ ਰੱਖਣਾ ਵੀ ਹੈ ਵੀ ਦਿਖਾਣਾ ਜੀ ਵੀਡੀਓ ਜੀ। ਹੂੰ, ਆ ਲਓ, ਆ ਲਓ, ਆ ਦੇਖੋ ਇਹ ਐਦਾਂ, ਹਾਂ ਇੱਥੇ ਰੱਖ ਦੇ ਕੀ ਫਿਰ ਬਾਪੂ ਜੀ, ਹੈਂ ਕਮਾਲ ਕਰਤਾ। ਹੂੰ, ਆ ਜੰਦਾ ਕੁੰਡਾ ਲਾ ਲਓ ਇਹਨੂੰ ਹੁਣ।
ਫਿਰ ਲਾ ਦੂੰਗਾ, ਕੋਈ ਨਾ, ਫਿਰ ਲੱਗ
ਹਾਂਜੀ, ਪਿਆ ਕਿੱਥੇ ਹੈ ਦੇਖ ਤਾਂ ਲਓ ਪਹਿਲਾਂ ਕਿੱਥੇ ਰੱਖਿਆ ਵਾ ਜੰਦਾ ਕੁੰਡਾ, ਰੱਖਿਆ ਕਿੱਥੇ ਹੈ? ਹੁਣੇ ਲਾ ਲਓ।
ਇਹਦੇ ਉੱਪਰ।
ਆਹ ਪਿਆ, ਉਹ ਪਿਆ, ਆ ਲਓ, ਲਾਓ ਇਹਨੂੰ।
ਲਓ ਫਸਾ ਦਿੰਦਾ।
ਹਾਂ ਹਾਂ, ਇਹ ਲਾਉਣਾ ਹੈ ਆਪਾਂ ਨੇ, ਆਹ ਲਾਉਣਾ ਜੀ ਆਪਾਂ ਨੇ।
ਅੱਛਾ।
ਹੂੰ ਹੂੰ ਆ ਲਓ, ਮੈਂ ਪਿੱਛੇ ਨੂੰ ਕਰ ਦੇਣਾ ਇਹਨੂੰ, ਅੰਦਾਜ਼ੇ ਨਾਲ ਲਾ ਲੈਂਦੇ। ਉ- ਉਮਰ ਅ, ਜਿਹੜੀ ਇਹ ਉਹ ਨਜ਼ਰ ਘੱਟ ਹੈ ਤਾਂ ਵੀ ਲਾ ਲੈਂਦੇ ਆ। ਹੂੰ ਹੂੰ ਠੀਕ ਹੈ। ਲਓ ਜੀ, ਜੰਦਾ ਕੁੰਡਾ ਲਾ ਕੇ ਖੋਲਿਆ ਵੀ ਬਾਪੂ ਜੀ ਨੇ ਆਪ ਹੈ, ਹੈ ਜੀ, ਤੇ ਲਾਇਆ ਵੀ ਹੁਣ ਆਪ ਹੈ ਜੀ।
ਹਾਂਜੀ।
ਹੂੰ, ਇਹਨਾਂ ਨੇ ਲਾਇਆ ਵੀ ਆਪ ਹੈ ਜੀ। ਹੂੰ, ਠੀਕ ਹੈ ਜੀ, ਠੀਕ ਹੈ। ਹੂੰ, ਲਓ ਜੀ, ਬਾਪੂ ਜੀ ਦਾ ਤਾਂ ਆਹ ਸਿਸਟਮ ਦੇਖ ਕੇ ਇੱਕ ਸੌ ਦਸ ਸਾਲ ਦੇ ਬਾਪੂ ਸਰਵਣ ਸਿੰਘ ਜੀ ਪਿੰਡ ਢੰਗਰਾਲੀ, ਬਾਰ-ਬਾਰ ਕਹਿ ਰਹੇ ਜੀ ਆਪਾਂ ਜੀ ਇੱਕ ਸੌ ਦਸ ਸਾਲ ਦੀ ਉਮਰ ਹੈ, ਘੀ ਦਾ ਡੱਬਾ ਰੱਖਿਆ ਹੋਇਆ ਹੈ, ਘੀ ਖਾਂਦੇ ਆ, ਰੋਜ਼ ਖਾਂਦੇ ਆ ਜੀ, ਘੀ ਤੋਂ ਬਿਨਾਂ ਰੋਟੀ ਨਹੀਂ ਖਾਣੀ ਹੈ।
ਨਾ ਜੀ, ਰੋਟੀ ਨਾਲ ਤਾਂ ਨਹੀਂ, ਫਿਰ ਆਹ ਠੰਡ ਵਿੱਚ ਰਲਾ ਲੂੰਗਾ, ਦਾਬੜਾ ਕਰ ਲੂੰਗਾ, ਉਹ ਪਿੰਨੀਆਂ ਬਣਾ ਲੂੰਗੇ।
ਅੱਛਾ, ਦਾਬੜਾ, ਹੂੰ, ਆਹ ਫੜੋ, ਦਾਬੜਾ ਕਰ ਲੂਗੇ ਹੈ ਜੀ।
ਹਾਂ ਜੀ, ਹਾਂ। ਹਾਂ ਜੀ, ਹਾਂ।
ਜਦ ਪਿੰਨੀਆਂ ਬਣਾਉਣੀਆਂ, ਕਿਹਨੇ ਬਣਾਉਣੀਆਂ?
ਹਾਂ,
ਤੁਸੀਂ ਖੁਦ ਬਣਾਉਣੀਆਂ?
ਘਰ ਦੇ ਬਣਾ ਦੇਣੇ ਨਿਆਣੇ।
ਅੱਛਾ, ਨਿਆਣੇ ਬਣਾ ਦੂੰਗੇ, ਪੋਤ ਨੂੰ ਬਣਾ ਦੂਗੀ।
ਹਾਂ ਜੀ, ਹਾਂ।
ਹੂੰ, ਲਓ ਜੀ, ਦਾਬੜਾ ਕਹਿੰਦੇ ਜੀ ਆਪਾਂ ਜੀ। ਆ ਆ ਆ ਦੇਖੋ, ਆ ਕਿਆ ਰਹਿ ਗਿਆ,
ਕਿਆ ਜੀ?
ਆ ਚੂਰਨ ਹੈ,
ਕਿਆ ਜੀ, ਦੇਖਾਂ।
ਦੇਖੋ ਜਰਾ ਕਿਆ ਇਹ।
ਆਹ ਤਾਂ ਜੀ ਜਵੈਣ, ਕਾਲੀ ਮਿਰਚ ਜਵੈਣ, ਇਹ ਚੱਬ ਲੈਂਦਾ ਖੰਘ ਤੇ
ਅੱਛਾ, ਕਾਲੀ ਮਿਰਚ ਆ ਦਿਓ ਥੋੜੀ ਜਿਹੀ ਮੈਨੂੰ ਵੀ
ਇਹਦੇ ਵਿੱਚ ਹੈ ਜੀ।
ਲੈ ਲਵਾਂ।
ਹਾਂ ਹਾਂ, ਲੈ ਲਓ।
ਅੱਛਾ, ਖੰਘ ਤੇ ਕਾਲੀ ਮਿਰਚ ਜਵੈਣ ਜੀ।
ਹਾਂ, ਜਵੈਣ ਨਾਲ ਮਿਰਚਾਂ ਖੰਘ ਖੁੰਘ ਤੇ ਵਿੱਚ ਚੱਬ ਲਈ ਦੀ।
ਆ ਵੀ ਦੇਖੋ ਜੀ, ਆ ਲਿਆਓ ਜੀ, ਕੈਮਰਾ ਪਾਓ ਜੀ।
ਹਾਂ
ਆ ਦੇਖੋ ਬਾਪੂ ਜੀ ਦੀ ਪੂੜੀ ਜੀ। ਹਾਂ, ਕਾਲੀ ਮਿਰਚ ਤੇ ਜਵੈਣ ਜੀ। ਹੂੰ, ਦੇਸੀ ਜਵੈਣ ਹੈ ਇਹ, ਦੇਸੀ ਹੈ।
ਹਾਂ ਹਾਂ, ਦੇਸੀ ਆ।
ਹੂੰ, ਇੱਥੇ ਰੱਖ ਦਈਏ ਕਿੱਥੇ?
ਹਾਂ ਜੀ, ਚਲੋ ਚਲ ਫੇਰ ਰੱਖ ਦੂੰਗਾ ਮੈਂ।
ਲਓ, ਕਿੱਥੇ ਰੱਖਣੀ ਹੈ ਦੇਖੋ। ਲਓ ਜੀ। ਹੂੰ, ਆਹ ਸੰਦੂਕ ਹੈ ਬੜਾ ਪੁਰਾਣਾ ਇਹ, ਇਹ ਕਦ ਦਾ ਇਹ ਹੈ ਜੀ?
ਹਾਂਜੀ ਹਾਂ, ਭਰਾ ਦਾ।
ਹੂੰ, ਚਲੋ ਚੱਲੀਏ ਬਾਹਰ ਨੂੰ ਫਿਰ ਹੁਣ।
ਚਲੋ ਜੀ।
ਆਹ ਦੇਖੋ ਬਾਪੂ ਜੀ ਨੇ ਘੜਾ ਵੀ ਆਪਣਾ ਸਿਸਟਮ ਰੱਖਿਆ ਜੀ।
ਆਹ ਪਾਣੀ
ਪਾਣੀ ਫਰਿੱਜ ਫਰੁੱਜ ਦਾ ਨਹੀਂ ਪੀਂਦੇ ਜੀ? ਬੈਠ ਕੇ ਦਿਖਾਓ ਜੀ, ਕੈਮਰਾ ਚੰਗੀ ਤਰ੍ਹਾਂ ਪਾਓ ਜੀ।
ਪੀ ਪੀ ਲੈਣਾ ਜੀ, ਜਿਹੜਾ ਮਿਲ ਗਿਆ ਉਹ ਪੀ ਲੈਣਾ ਆਪਾਂ।
ਅੱਛਾ, ਘੜਾ ਆਪਣਾ ਰੱਖਿਆ ਵਾ ਨਾਲ ਇਹ।
ਆਹ ਰੱਖਿਆ ਹੋਇਆ ਆ ਨਾ, ਫਿਰ ਨਹੀਂ ਘਰਾਂ ਨਿਆਣੇ ਹੁੰਦੇ, ਫਿਰ ਆਹ ਪੀ ਪੀ ਲਈਦਾ।
ਹੂੰ, ਆਪੇ ਕੱਢ ਕੇ ਪੀ ਲਈਦਾ।
ਹਾਂਜੀ ਹਾਂ, ਇੱਥੇ ਗਲਾਸ ਕੋਲੇ ਹੋਣਾ ਪਿਆ।
ਹੂੰ, ਨਾ ਪਿਆ ਗਲਾਸ।
ਹਾਂਜੀ ਹਾਂ।
ਹੂੰ, ਲਓ ਜੀ, ਬਾਪੂ ਜੀ ਨੂੰ ਮਿਲ ਕੇ ਆ ਗਿਆ ਨਜ਼ਾਰਾ ਜੀ। ਆ ਘੀ ਵਾਲਾ ਐਪੀਸੋਡ ਹੈ ਨਾ ਜੀ ਜਿਹੜਾ, ਇਹ ਤੇ ਕਮੈਂਟ ਜ਼ਰੂਰ ਕਰਿਓ ਜੀ। ਹੂੰ, ਸਿਹਤ ਦਾ ਅਸਲੀ ਰਾਜ ਦੇਸੀ ਘੀ।
ਓਹੋ,
ਹੂੰ, ਆ ਲਓ ਜੀ ਪਰਿਵਾਰ ਸਾਰਾ ਜੀ, ਆ ਜਾਓ ਜੀ, ਆ ਜਾਓ।
ਪਰਿਵਾਰ ਦੇ ਸਾਰੇ ਬੰਦੇ ਬੁਲਾਓ।
ਹਾਂ,
ਆ ਦੇਖੋ ਜੀ ਸਾਰਾ ਪਰਿਵਾਰ ਜੀ। ਭਾਈ ਸਾਹਿਬ ਬੁਲਾਓ ਜੀ, ਆਵਾਜ਼ ਮਾਰੋ ਇਹਨਾਂ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਸਾਰੇ ਪਰਿਵਾਰ ਦੇ ਜੀ ਆ ਜਾਓ ਜੀ। ਹੂੰ, ਲਓ ਜੀ, ਬਾਪੂ ਜੀ ਦਾ ਅੱਜ ਪੋਲ ਖੁੱਲ ਗਈ ਕਹਿੰਦੇ ਜੀ, ਹੁਣ ਆਪਾਂ ਅਲੱਗ ਰੱਖਣਾ ਕਹਿੰਦੇ ਕਿ।
ਪੋਲ ਕਰਤੀ, ਪੂਰੀ ਪੋਲ ਕਰਤੀ।
ਵਾਹ ਜੀ ਵਾਹ। ਆਹ ਦੇਖੋ ਜੀ, ਇਹ ਪਰਿਵਾਰ ਹੈ ਜੀ ਬਾਪੂ ਜੀ ਦਾ। ਇਹ ਤੁਸੀਂ ਪੋਤ ਨੂੰ ਹੈ ਜੀ? ਨਾਂ ਕੀ ਤੁਹਾਡਾ ਜੀ?
ਹਰਜੀਤ ਕੌਰ।
ਆਓ ਜੀ, ਆਓ ਜੀ। ਇਹਨਾਂ ਦਾ ਨਾਮ ਦੱਸੋ ਜੀ।
ਗੁਰੂ ਸਿੰਘ।
ਇਹ ਤੁਹਾਡੇ ਪੁੱਤਰ ਹੈ ਜੀ।
ਗੁਰਮੁਖ ਸਿੰਘ ਹੈ ਜੀ।
ਹਾਂ ਜੀ।
ਹੂੰ, ਆਓ ਜੀ। ਆ ਇਹਨਾਂ ਦਾ ਨਾਮ ਦੱਸੋ ਜੀ।
ਇਹ ਜੋ ਸਾਡਾ ਭਤੀਜਾ ਜੀ, ਇਹ ਤਾਂ ਉੱਧਰ ਦਾ, ਇਹਨਾਂ ਦੇ ਭਰਾ ਦਾ ਪੋਤਾ ਜੀ ਇਹ।
ਇਹ ਕੌਣ? ਇਹ ਤਾਂ ਹਰਮਲ ਸਿੰਘ ਹੋਣਾ।
ਇਹਨਾਂ ਦੇ ਭਰਾ ਦਾ ਪੋਤਾ।
ਹਾਂ ਜੀ।
ਹਾਂ, ਬਹੁਤ ਵੱਡੀ ਗੱਲ ਆ। ਆਹ ਇਹ ਦੋਤੀਆਂ ਜੀ,
ਇਹ ਤਾਂ ਪੜਦੋਤੀਆਂ ਜੀ, ਇਹ ਦੋਹਤੀਆਂ।
ਪੜਦੋਤੀਆਂ।
ਪੜ ਪੜਦੋਤੀਆਂ।
ਹਾਂ,
ਅੱਛਾ, ਪੜਦੋਤੀਆਂ ਜੀ।
ਚੌਥੀ ਪੀੜ੍ਹੀ ਮੈਂ ਇਹ
ਤੁਸੀਂ
ਮੈਂ ਉਹ ਆ ਜੀ, ਪੋਤਨਾ ਜੀ।
ਪੋਤਨਾ ਮੈਂ।
ਪੋਤ ਨੂੰ ਹੈ, ਠੀਕ ਹੈ। ਇਹ ਕੁੜੀ ਪੜਦੋਤੀ, ਪੜਪੋਤੀ।
ਪੜਦੋਤੀ ਜੀ, ਨਾ ਪੜਪੋਤੀ।
ਹਾਂ, ਆਹ ਤਾਂ ਜ਼ਬਰਦਸਤ ਕੰਮ ਹੈ ਜੀ ਸਾਰੇ।
ਹਾਂ ਹਾਂ
ਹਾਂ, ਹੂੰ, ਬਾਪੂ ਜੀ ਲਈ ਤਾੜੀਆਂ ਹੋ ਜਾਣ ਜੀ ਜ਼ੋਰਦਾਰ। ਹੂੰ, ਆ ਲਓ ਜੀ, ਕਮਾਲ ਦੀ ਗੱਲ ਹੈ।
ਹਾਂ, ਵਾਹ,
ਬਹੁਤ ਚੰਗਾ ਲੱਗਿਆ ਜੀ ਬਾਪੂ ਜੀ।
ਠੀਕ ਹੈ ਜੀ।
ਇਹ ਤੁਹਾਡਾ ਵੀਡੀਓ ਕੈਨੇਡਾ 'ਚ ਦੇਖਣਾ ਲੋਕਾਂ ਨੇ ਬਹੁਤ ਜ਼ਿਆਦਾ, ਕੈਨੇਡਾ 'ਚ ਦੇਖਣਾ, ਅਮਰੀਕਾ 'ਚ ਦੇਖਣਾ, ਇਟਲੀ 'ਚ ਦੇਖਣਾ, ਜਰਮਨੀ 'ਚ ਦੇਖਣਾ ਜੀ, ਔਰ ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਪੰਜਾਬੀ ਰਹਿੰਦੇ ਆ, ਜਿੱਥੇ ਵੀ ਰਹਿੰਦੇ ਆ, ਸਭ ਨੇ ਦੇਖਣਾ।
ਅੱਛਾ ਜੀ। ਹਾਂ,
ਲਹਿੰਦੇ ਪੰਜਾਬ, ਚੜ੍ਹਦੇ ਪੰਜਾਬ, ਸਭ ਨੇ ਦੇਖਣਾ ਇਹ।
ਠੀਕ ਹੈ ਜੀ।
ਹੂੰ, ਬਹੁਤ ਵਧੀਆ ਲੱਗ ਰਿਹਾ, ਕਮਾਲ ਹੋ ਗਈ ਜੀ।
ਹਾਂ।
ਤੁਹਾਨੂੰ ਮਿਲ ਕੇ ਤਾਂ ਜੀ ਅੱਜ ਸਲੂਟ ਸਲੂਟ ਬਣਦਾ ਜੀ। ਹੂੰ, ਕਰਿਓ ਜੀ ਜਰੂਰ ਕਮੈਂਟ ਜੀ। ਬਾਪੂ ਸਰਵਣ ਸਿੰਘ ਜੀ ਦੀ ਉਮਰ ਇੱਕ ਸੌ ਦਸ ਸਾਲ ਦੀ ਹੈ ਜੀ, ਔਰ ਬੜੇ ਜਿੰਦਾ ਦਿਲ ਇਨਸਾਨ ਹੈ ਔਰ ਸਿਹਤਯਾਬ ਹੈ। ਇਹਨਾਂ ਦਾ ਪਰਿਵਾਰ ਬਹੁਤ ਚੰਗਾ ਹੈ ਜੀ। ਜਿੱਥੇ ਪਰਿਵਾਰ ਦੇ ਜੀ ਇਹਨਾਂ ਬਜ਼ੁਰਗਾਂ ਦਾ ਧਿਆਨ ਰੱਖਦੇ ਨੇ, ਇਹਨਾਂ ਬਜ਼ੁਰਗਾਂ ਦੀ ਸਿਹਤਯਾਬੀ ਤੇ ਕੰਮ ਕਰਦੇ ਨੇ ਜੀ, ਔਰ ਇਹਨਾਂ ਦੀਆਂ ਛੋਟੀਆਂ-ਛੋਟੀਆਂ ਜ਼ਰੂਰਤਾਂ ਪੂਰੀਆਂ ਕਰਦੇ ਨੇ। ਉੱਥੇ ਉਮਰ ਲੰਮੇਰੀ ਹੁੰਦੀ ਹੈ। ਬਜ਼ੁਰਗਾਂ ਕੋਲ ਬੈਠਣਾ ਸਾਡਾ ਸਭ ਦਾ ਫਰਜ਼ ਹੈ, ਫਰਜ਼ ਨਹੀਂ ਧਰਮ ਹੈ। ਅਸਲੀ ਧਰਮ ਇਹੀ ਹੈ ਕਿ ਬਜ਼ੁਰਗਾਂ ਦੇ ਨਾਲ ਸਮਾਂ ਬਿਤਾਉਣਾ ਜੀ। ਧੰਨਵਾਦ ਜੀ ਬਾਪੂ ਜੀ, ਸ਼ੁਕਰੀਆ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਹਾਂ, ਧੰਨਵਾਦ।